ਦੇ ਧਨੌਲਾ ਨੇੜੇ ਇੱਕ ਢਾਬੇ ਤੇ ਖੜੀ ਕਾਰ ਦੇ ਸ਼ੀਸ਼ੇ ਤੋੜ ਕੇ ਵੱਡੀ ਮਾਤਰਾ ਦੇ ਵਿੱਚ ਕੀਮਤੀ ਸਾਮਾਨ ਚੋਰੀ ਕਰ ਲਿਆ ਗਿਆ। ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਮੁਲਜ਼ਮ ਨੂੰ 12 ਘੰਟਿਆਂ ਦੇ ਅੰਦਰ ਹੀ ਕਾਬੂ ਕਰ ਲਿਆ। ਜਾਣਕਾਰੀ ਦਿੰਦਿਆਂ ਡੀਐਸਪੀ ਬਰਨਾਲਾ ਸਤਵੀਰ ਸਿੰਘ ਦੇ ਵੱਲੋਂ ਦੱਸਿਆ ਕਿ 4 ਦਸੰਬਰ ਨੂੰ ਦਿਲਬਾਗ ਸਿੰਘ ਮੋਹਾਲੀ ਨੇ ਥਾਣਾ ਧਨੌਲਾ ਵਿਖੇ ਬਿਆਨ ਦਰਜ ਕਰਵਾਏ ਸਨ ਕਿ ਕਿਸੇ ਅਣਪਛਾਤੇ ਵਿਅਕਤੀ ਨੇ ਸਕਾਰਪੀਓ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ ਹੈ। ਰਜਵਾੜਾ ਢਾਬਾ ਧਨੌਲਾ ਵਿਖੇ ਪਾਰਕਿੰਗ ਦੇ ਵਿੱਚ ਖੜੀ ਕਾਰ, ਜਿਸ ਦੇ ਵਿੱਚ 4 ਤੋਲੇ ਸੋਨੇ ਦੇ ਸਿੱਕੇ, ਔਰਤਾਂ ਅਤੇ ਪੁਰਸ਼ਾਂ ਦੇ ਲਈ 2 ਸੋਨੇ ਦੇ ਕੰਗਨ, 2 ਸੋਨੇ ਦੀਆਂ ਚੈਨਾਂ, 2 ਸੋਨੇ ਦੇ ਛੋਟੇ ਸੈੱਟ ਅਤੇ ਇੱਕ ਔਰਤਾਂ ਲਈ ਸੀ। ਸੋ ਗੱਡੀ ਦੇ ਵਿੱਚੋਂ ਰੂਬੀ ਦਾ ਹਾਰ, 4 ਸੋਨੇ ਦੀਆਂ ਮੁੰਦਰੀਆਂ, ਸੋਨੇ ਦੇ ਗਹਿਣੇ ਅਤੇ ਕਰੀਬ 10,000 ਰੁਪਏ ਦੀ ਨਕਦੀ ਚੋਰੀ ਹੋ ਗਈ ਸੀ। ਤੇ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਇਹਨਾਂ ਦੋਸ਼ੀਆਂ ਚੋਂ ਉਪਿੰਦਰ ਉਰਫ ਬਿੰਦੂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ, ਇਹ ਪਿਛਲੇ ਕਾਫੀ ਸਮੇਂ ਤੋਂ ਹਾਈਵੇ ਦੇ ਉੱਤੇ ਜਿਹੜੇ ਢਾਬੇ ਨੇ ਜਾਂ ਰੈਸਟੋਰੈਂਟਸ ਨੇ, ਉਹਨਾਂ ਦੇ ਉੱਤੇ ਇਹ ਵਾਰਦਾਤਾਂ ਹੋ ਰਹੀਆਂ ਸੀ। ਬਰਨਾਲੇ ਦੇ ਵਿੱਚ, ਬਰਨਾਲੇ ਦੇ ਆਸ-ਪਾਸ ਜਿਹੜਾ ਚੰਡੀਗੜ੍ਹ ਬਠਿੰਡਾ ਹਾਈਵੇ ਹੈ, ਕਾਫੀ ਥਾਵਾਂ ਤੇ ਜਿਹੜੇ ਵੱਡੇ ਢਾਬੇ ਜਾਂ ਰੈਸਟੋਰੈਂਟਸ ਨੇ, ਉੱਥੇ ਵਾਰਦਾਤਾਂ ਹੋ ਰਹੀਆਂ ਸੀ ਕਿ ਜਿਹੜੇ ਕਿ ਟੂਰਿਸਟ ਜਾਂ ਰਾਹਗੀਰ ਉੱਥੇ ਢਾਬੇ ਤੇ ਰੁਕੇ ਹੋਏ ਨੇ, ਉਹਨਾਂ ਦੀਆਂ ਗੱਡੀਆਂ ਦੇ ਪਿੱਛੋਂ ਸ਼ੀਸ਼ੇ ਤੋੜ ਕੇ ਤੇ ਉਹਨਾਂ ਦੇ ਵਿੱਚੋਂ ਜਿਊਲਰੀ ਜਾਂ ਬੈਗਸ ਜਾਂ ਹੋਰ ਕੈਸ਼ ਵਗੈਰਾ ਚੋਰੀ ਕਰਨ ਦੀਆਂ ਵਾਰਦਾਤਾਂ ਆ ਰਹੀਆਂ ਸੀ ਸਾਹਮਣੇ, ਜੋ ਕਈ ਢਾਬਿਆਂ ਤੇ ਹੋਈਆਂ ਸੀ, ਜਿਹਦੇ ਕਰਕੇ ਸਾਡੀ ਜਿਹੜੀ ਟੀਮਸ ਜਿਹੜੀਆਂ ਵੱਖ-ਵੱਖ ਲੱਗੀਆਂ ਹੋਈਆਂ ਸੀ। ਇਸੇ ਤਰ੍ਹਾਂ ਦੀ ਇੱਕ ਵਾਰਦਾਤ 4 ਦਸੰਬਰ 2024 ਨੂੰ ਬਰਨਾਲਾ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹਾਂ, ਧਨੌਲਾ ਥਾਣੇ ਦੇ ਏਰੀਏ ਦੇ ਵਿੱਚ ਰਜਵਾੜਾ ਢਾਬੇ ਦੇ ਉੱਤੇ ਇਹ ਵਾਰਦਾਤ ਹੋਈ ਸੀ, ਜਿਹਦੇ ਵਿੱਚ ਕਿ ਇੱਕ ਪਰਿਵਾਰ ਜਿਹੜੇ ਦਿਲਬਾਗ ਸਿੰਘ ਵਾਸੀ ਮੋਹਾਲੀ, ਇਹ ਚੰਡੀਗੜ੍ਹ ਤੋਂ ਸਫ਼ਰ ਕਰ ਰਹੇ ਸੀ। ਇਹਨਾਂ ਦੀ ਬੇਟੀ ਜੋ ਕਿ ਏਅਰ ਫੋਰਸ ਦੇ ਵਿੱਚ ਸਕੁਆਡਰਨ ਲੀਡਰ ਨੇ, ਉਹਨਾਂ ਨੂੰ ਇਹ ਛੱਡਣ ਵਾਸਤੇ ਜਾ ਰਹੇ ਸੀ ਤੇ ਰਜਵਾੜੇ ਢਾਬੇ ਦੇ ਉੱਤੇ ਚਾਹ ਪੀਣ ਲਈ ਰੁਕੇ ਸੀ। ਇਹਨਾਂ ਦੀ ਗੱਡੀ ਸਕਾਰਪੀਓ ਜੋ ਕਿ ਇਹਨਾਂ ਨੇ ਬਾਹਰ ਪਾਰਕ ਕੀਤੀ ਹੋਈ ਸੀ, ਜਦੋਂ ਇਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਉਹ ਗੱਡੀ ਦਾ ਪਿੱਛੋਂ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਇਹਨਾਂ ਦੇ ਦੋ ਬੈਗਸ, ਜਿਹਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੇ ਜਿਊਲਰੀ, ਸੋਨੇ ਤੇ ਚਾਂਦੀ ਦੀ ਜਿਊਲਰੀ ਸੀ, ਉਹ ਉਹਦੇ ਵਿੱਚ ਮਿਸਿੰਗ ਸੀ, ਚੋਰੀ ਕੀਤੀ ਹੋਈ ਸੀ। ਸੋ ਦਿਲਬਾਗ ਸਿੰਘ ਜੀ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ 172 ਮਿਤੀ 4/12/2024 ਅਧੀਨ ਧਾਰਾ 305, 324 4 ਤੇ 35 BNS ਥਾਣਾ ਧਨੌਲਾ ਵਿਖੇ ਜਿਹੜਾ ਦਰਜ ਕੀਤਾ ਗਿਆ। ਸੋ ਇਹ ਮੁਕੱਦਮੇ ਨੂੰ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਤੇ ਕੁਝ ਜਿਹੜੇ ਪਹਿਲਾਂ ਵਾਰਦਾਤਾਂ ਹੋਈਆਂ ਸੀ, ਉਹਨਾਂ ਤੋਂ ਵੀ ਸਾਡੇ ਕੋਲ ਜਿਹੜੀਆਂ ਇਨਪੁਟਸ ਹੈਗੀਆਂ ਸੀ। ਸੋ ਸਾਡੀਆਂ ਟੀਮਾਂ, ਜਿਹਦੇ ਵਿੱਚ ਕਿ ਸਾਡੇ ਥਾਣਾ ਧਨੌਲਾ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ, ਇੰਸਪੈਕਟਰ ਗੁਰਜੰਟ ਸਿੰਘ, ਸਾਡੇ ਬਹੁਤ ਹੀ ਕਾਬਲ ਤੇ ਮਿਹਨਤੀ ਹੌਲਦਾਰ ਰਣਜੀਤ ਸਿੰਘ ਤੇ ਹੌਲਦਾਰ ਜਸਪਾਲ ਸਿੰਘ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ ਵਿਦਇਨ ਜਿਹੜਾ 12 ਘੰਟਿਆਂ ਦੇ ਵਿੱਚ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਉਪੇਂਦਰ ਤੇ ਕਾਦਰ, ਇਹ ਦੋਨੋਂ ਭਰਾ ਨੇ, ਵਾਸੀ ਧਮਤਾਨ ਸਾਹਿਬ, ਜ਼ਿਲ੍ਹਾ ਜੀਂਦ, ਹਰਿਆਣਾ ਦੇ ਰਹਿਣ ਵਾਲੇ ਨੇ ਤੇ ਅੱਜ ਕੱਲ੍ਹ ਇਹ ਜੀਰਕਪੁਰ ਦੇ ਵਿੱਚ ਇੱਕ ਐਸਐਸ ਕੰਪਲੈਕਸ ਦੇ ਵਿੱਚ ਫਲੈਟ ਦੇ ਵਿੱਚ ਰਹਿ ਰਹੇ ਸੀ ਤੇ ਰੂਟੀਨਲੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਤੇ ਇਹਨਾਂ ਦੇ ਉੱਤੇ ਘਾਤ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਪਿਛਲੇ ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਪਿਛਲੇ ਕਾਫੀ ਸਮੇਂ ਤੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਰਹੇ ਸੀ ਤੇ ਜਿਹਦੇ ਵਿੱਚ ਇਹਨਾਂ ਨੇ ਮੰਨਿਆ ਹੈਗਾ, ਜਿਹੜੀ ਇਹਨਾਂ ਨੇ ਰੀਸੈਂਟ ਚੋਰੀ ਕੀਤੀ ਸੀ ਰਜਵਾੜਾ ਢਾਬੇ ਤੋਂ, ਉਹਦੇ ਵਿੱਚ ਅਰਾਊਂਡ 18 ਆਰਟੀਕਲਸ ਜਿਹੜੇ ਜੁਐਲਰੀ ਦੇ ਅਲੱਗ-ਅਲੱਗ ਆਰਟੀਕਲਸ ਨੇ, ਉਹ ਬਰਾਮਦ ਕੀਤੇ ਗਏ ਨੇ। ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ, ਹੋਂਡਾ ਯੂਨੀਕੋਰਨ, ਉਹ ਵੀ ਅਸੀਂ ਬਰਾਮਦ ਕੀਤਾ ਹੈ। ਤੇ ਨਾਲ ਹੀ ਇਹਨਾਂ ਦੇ ਵੱਲੋਂ ਜਿਹੜਾ ਕਾਰਾਂ ਦੇ ਸ਼ੀਸ਼ੇ ਤੋੜਨ ਵਾਸਤੇ ਵਰਤਿਆ ਜਾਣ ਵਾਲਾ ਇੱਕ ਛੋਟਾ ਪੇਚਕਸ ਟਾਈਪ ਇੰਸਟਰੂਮੈਂਟ ਤੇ ਹੋਰ ਕੁਝ ਜਿਹੜੇ ਸੋਫਿਸਟੀਕੇਟਡ ਇੰਸਟਰੂਮੈਂਟਸ ਨੇ, ਉਹ ਅਸੀਂ ਜਿਹੜੇ ਬਰਾਮਦ ਕੀਤੇ ਨੇ। ਤੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਾਫੀ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਕਬੂਲ ਕੀਤੀਆਂ ਨੇ, ਜਿਹਦੇ ਵਿੱਚ ਪਿਛਲੇ ਕੁਝ ਸਮੇਂ 'ਚ ਇਹਨਾਂ ਨੇ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਦੇ ਲਾਗੇ ਹਵੇਲੀ ਦੇ ਵਿੱਚੋਂ, ਰਜਵਾੜਾ ਢਾਬੇ ਤੋਂ ਹੀ ਦੋ ਵਾਰ, ਇੱਕ ਇਹ ਜਿਹੜੀ ਵਾਰਦਾਤ ਹੋਈ ਹੈ, ਇਸ ਤੋਂ ਪਹਿਲਾਂ ਇੱਕ ਵਾਰ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹੰਡਿਆਇਆ ਦੇ ਐਚਜੀ ਈਟਨ ਪਲਾਜ਼ਾ ਵਿਖੇ ਇੱਕ ਇਹਨਾਂ ਨੇ ਵਾਰਦਾਤ ਕੀਤੀ ਸੀ। ਇਸੇ ਤਰ੍ਹਾਂ ਹਰਮਨ ਢਾਬਾ ਨੇੜੇ ਜਿਹੜਾ ਬੜਬਰ ਤੇ ਬਹਾਦਰਪੁਰ ਦੇ ਨੇੜੇ ਇੱਕ ਢਾਬੇ ਤੋਂ ਤੇ ਇਸੇ ਤਰ੍ਹਾਂ ਕਾਲਾ ਝਾੜ ਟੋਲ ਪਲਾਜ਼ਾ ਪਟਿਆਲੇ ਦੇ ਵਿੱਚ, ਉੱਥੇ ਨੇੜੇ ਤੇੜੇ ਦੇ ਕੁਝ ਢਾਬਿਆਂ ਤੋਂ ਇਹਨਾਂ ਨੇ ਤਿੰਨ ਚਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਸੋ ਇਹ ਸਾਰੀਆਂ ਵਾਰਦਾਤਾਂ ਦੇ ਬਾਰੇ ਜਿਹੜੀ ਹੈ ਅਸੀਂ ਸੰਬੰਧਿਤ ਥਾਣਿਆਂ ਦੇ ਨਾਲ ਤਾਲਮੇਲ ਕਰ ਰਹੇ ਹਾਂ ਕਿ ਜੇ ਉਹਨਾਂ ਕੋਲ ਜਿਹੜੀਆਂ ਵੀ ਕੰਪਲੇਂਟਸ ਜਾਂ FIRs ਦਰਜ ਹੋਈਆਂ ਨੇ, ਸੋ that ਇਹਨਾਂ ਤੋਂ ਜਿਹੜੀ ਹੈ ਵੱਧ ਤੋਂ ਵੱਧ ਰਿਕਵਰੀ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਜਿਹੜੀ ਹੈ।